ਦੇਖੋ ਕੁਲਵਿੰਦਰ, ਕਿਉਂਕਿ ਖਾਸ ਤੌਰ ਤੇ ਦੇਖੋ ਸੁਨੀਲ ਕੁਮਾਰ ਜਾਖੜ ਹੋਰਾਂ ਦਾ ਜੋ ਵੀ ਬਿਆਨ ਸੀਗਾ ਕਿ ਜੋ ਇੱਕ ਰਾਹਤ ਫੰਡ ਹੁੰਦਾ ਜਾਂ ਕਹਿ ਸਕਦੇ ਹਾਂ ਜੋ ਹੜ੍ਹਾਂ ਨਾਲ ਨਜਿੱਠਣ ਵਾਸਤੇ ਰਾਸ਼ੀ ਹੁੰਦੀ ਹੈ, ਉਹ ਰਾਸ਼ੀ ਪਹਿਲਾਂ ਹੀ ਦਿੱਤੀ ਜਾ ਚੁੱਕੀ ਹੈ। ਇਸ ਬਾਰੇ ਜੋ ਕੋ ਜੋ ਵੀ ਪੁਖਤਾ ਕਹਿ ਸਕਦੇ ਸਬੂਤ ਨੇ ਜਾਂ ਜੋ ਵੀ ਪੁਖਤਾ ਜਾਣਕਾਰੀ ਹੈ ਉਹ ਅਧਿਕਾਰੀਆਂ ਕੋਲ ਆ, ਪਰ ਇਸ ਸਮੇਂ ਇਸ ਮੁੱਦੇ ਦੀ ਬਜਾਏ ਜੇਕਰ ਇਕੱਠੇ ਹੋ ਕੇ ਇਹ ਲੋਕਾਂ ਨੂੰ ਇਸ ਦਿੱਕਤ ਦੇ ਵਿੱਚੋਂ ਬਾਹਰ ਕੱਢਿਆ ਜਾ ਸਕੇ, ਉਹੀ ਸਭ ਤੋਂ ਵੱਡਾ ਇਸ ਸਮੇਂ ਵਧੀਆ ਕੰਮ ਹੋਏਗਾ।
ਜੀ
ਕਿਉਂਕਿ ਦੇਖੋ ਕਿੰਨੇ ਪੈਸੇ ਕਿਹਨੇ ਦਿੱਤੇ, ਕਿਹਨੂੰ ਦਿੱਤੇ, ਕਦੋਂ ਦਿੱਤੇ, ਕਿਵੇਂ ਦਿੱਤੇ, ਇਹ ਬਾਅਦ ਦੀਆਂ ਗੱਲਾਂ ਨੇ, ਪਰ ਸਭ ਤੋਂ ਵੱਡੇ ਹਾਲਾਤ ਇਸ ਸਮੇਂ ਸਾਹਮਣੇ ਨੇ ਕਿ ਜਿਹੜੇ ਲੋਕ ਅੰਦਰ ਇਸ ਸਮੇਂ ਫਸ ਚੁੱਕੇ ਨੇ, ਜਿਹੜੇ ਲੋਕ ਅੰਦਰ ਜਿਨ੍ਹਾਂ ਦੇ ਘਰ ਘਿਰ ਚੁੱਕੇ ਨੇ, ਜਿਹੜੇ ਲੋਕ ਜਿਨ੍ਹਾਂ ਦੀ ਇਹ ਫਸਲਾਂ ਤਬਾਹ ਹੋ ਚੁੱਕੀਆਂ ਨੇ, ਉਹਨਾਂ ਨੂੰ ਕਿਸ ਤਰੀਕੇ ਉਹਨਾਂ ਦਾ ਜਿਹੜਾ ਜਨਜੀਵਨ ਆ ਉਹ ਵਾਪਸ ਲਈ ਤੇ ਲੈ ਕੇ ਆਉਣਾ। ਕਿਉਂਕਿ ਦੇਖੋ ਉਹ ਇਹਦਾ ਐਨਡੀਆਰਐਫ ਦੀਆਂ ਟੀਮਾਂ ਦੇ ਅਸੀਂ ਤੁਹਾਨੂੰ ਸ਼ੋਟ ਦਿਖਾ ਰਹੇ ਹਾਂ, ਵੀਡੀਓ ਦਿਖਾ ਰਹੇ ਹਾਂ। ਸਾਹਮਣੇ ਜਿੱਥੇ ਪੁਲ ਖਤਮ ਹੁੰਦਾ ਨਾ, ਉਹ ਪੁਲ ਖਤਮ ਹੋਣ ਤੋਂ ਬਾਅਦ ਤਕਰੀਬਨ ਕਈ ਕਿਲੋਮੀਟਰ ਤੱਕ ਜੇਕਰ ਤੁਸੀਂ ਡਿਸਟੈਂਸ ਦੇਖੋਗੇ, ਇਸ ਏਰੀਆ ਦੇ ਵਿੱਚ ਸਿਰਫ ਤੇ ਸਿਰਫ ਖੇਤੀਬਾੜੀ ਸੀਗੀ। ਹੁਣ ਤੁਹਾਨੂੰ ਤੁਸੀਂ ਦੇਖੋ, ਤੁਹਾਨੂੰ ਕਿਤੇ ਝੋਨਾ ਨਹੀਂ ਦਿਖਾਈ ਦੇ ਰਿਹਾ ਹੋਵੇਗਾ, ਕਿਤੇ ਤੁਹਾਨੂੰ ਖੇਤੀਬਾੜੀ ਹੈ ਕੁਛ ਨਹੀਂ ਦਿਖਾਈ ਦੇ ਰਹੀ ਹੋਵੇਗੀ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਉਹ ਇਸ ਸਮੇਂ ਜ਼ਿਆਦਾ ਵੱਧ ਚੁੱਕਿਆ ਅਤੇ ਇਹ ਲਗਾਤਾਰ ਪਾਣੀ ਦਾ ਵੱਧ ਪੱਧਰ ਜਿਹੜਾ ਵਧਣ ਕਰਕੇ ਬਹੁਤ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੈ ਉਹ ਕਿਸਾਨੀ ਦਾ, ਉਹ ਆਮ ਲੋਕਾਂ ਦਾ, ਇੱਕ ਜਨਜੀਵਨ ਪ੍ਰਭਾਵਿਤ ਹੋਇਆ। ਕਿਸੇ ਨੇ ਕੋਈ ਕੰਮ ਕਰਨਾ ਸੀਗਾ, ਉਸ ਦਾ ਇਹ ਸੀਗਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਕੁਦਰਤ ਨੇ ਉਸ ਨੂੰ ਮਾਰ ਕੀਤੀ, ਉਸ ਨੂੰ ਡੋਬਤਾ, ਉਸ ਦੇ ਉੱਪਰ ਕੁਦਰਤੀ ਮਾਰ ਪਈ, ਪਰ ਫਿਰ ਦੋ ਹਜ਼ਾਰ ਚੌਵੀ ਦੇ ਵਿੱਚ ਉਸਨੇ ਉੱਠ ਕੇ ਦੋ ਹਜ਼ਾਰ ਤੇਈ ਵਾਲਾ ਕਰਜ਼ਾ ਕੁਰਜ਼ਾ ਲਾਹ ਕੇ ਪੱਚੀ ਦੇ ਵਿੱਚ ਕਾਮਯਾਬ ਹੋਣਾ ਸੀਗਾ, ਪਰ ਪੱਚੀ ਦੇ ਵਿੱਚ ਆ ਕੇ ਫਿਰ ਕੁਦਰਤ ਨੇ ਸਿੱਟ ਲਿਆ। ਇਹ ਲੋਕ ਕਹਿੰਦੇ ਨੇ ਕਿ ਅਸੀਂ ਦਸ ਪੰਦਰਾਂ ਸਾਲ ਪਿੱਛੇ ਚਲੇ ਜਾਂਦੇ ਹਾਂ ਜਦੋਂ ਅਜਿਹੇ ਹਾਲਾਤ ਬਣ ਜਾਂਦੇ ਨੇ। ਇੱਕ ਬਾਪੂ ਜੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਤਾਰਾ ਸਿੰਘ ਜੀ, ਸਾਡੇ ਕੰਮ ਵਾਲਾ।
ਕਿਹੜਾ ਪਿੰਡ ਆ ਤੁਹਾਡਾ ਜੀ? ਅੱਛਾ, ਕੰਮ ਵਾਲੀ। ਇਹ ਜਿਹੜਾ ਇੱਥੇ ਏਰੀਆ ਡੁੱਬ ਚੁੱਕਿਆ, ਇਹ ਇਸੇ ਤਰੀਕੇ ਹਾਲਾਤ ਬਣਦੇ ਨੇ, ਲੱਗਦਾ ਬਹੁਤ ਸਾਰੇ ਸੁਪਨੇ ਸੀ ਸਾਰੇ ਟੁੱਟ ਗਏ।
ਇੱਕ ਸਾਲ ਤੋਂ ਪਿੱਛੇ ਜੀ ਇਹ ਖਤਮ ਹੋ ਗਿਆ। ਫੇਰ ਇੱਕ ਸਾਲ ਨਹੀਂ ਆਇਆ, ਦੂਜੇ ਸਾਲ ਫੇਰ ਆ ਗਿਆ।
ਹੂੰ
ਇੱਕ ਸਾਲ ਤੋਂ ਪਿੱਛੇ ਜਿਹੜੇ ਜਿਹੜੇ ਆ ਗਰੀਬ ਨੇ, ਇਹ ਹੁਣ ਇਸ ਵੇਲੇ ਜਦੋਂ ਸਾਲ ਮਰ ਗਿਆ ਤਾਂ ਖਤਮ ਹੋ ਗਏ।
ਹੂੰ ਤੁਹਾਡੀ ਜ਼ਮੀਨ ਜਮੂਨ ਸੀ ਇਸ ਪਾਸੇ ਠੇਕੇ ਤੇ?
ਲਾਲ ਇਹ ਠੇਕੇ ਤੇ ਹੀ ਸੀ ਜੀ ਇੱਧਰ ਸਾਡੇ ਕੋਲ। ਹਾਂ, ਤਿੰਨ ਚਾਰ ਕਿੱਲੇ ਲਈ ਸੀ, ਬਾਕੀ ਪਿੱਛੇ ਸਾਡੇ ਕੋਲੇ ਸੀ।
ਕਿੰਨੇ ਕਿੱਲੇ ਸੀਗੀ? ਤਿੰਨ ਚਾਰ ਕਿੱਲੇ।
ਹਾਂ, ਉਹ ਤਾਂ ਗਈ, ਖਤਮ ਹੋ ਗਈ ਹੈ ਜੀ।
ਕੀ ਰੇਟ ਨੂੰ ਲਈ ਸੀ ਜ਼ਮੀਨ?
ਇਹ ਉਦੋਂ ਇਹ ਰੇਟ ਤਾਂ ਹੁਣ ਬੜੇ ਸੱਠ ਸੱਤਰ ਅੱਸੀ ਦਾ ਤਾਂ ਕੋਈ ਠੇਕਾ ਦਿੰਦਾ ਨਹੀਂ।
ਹੂੰ
ਇਹ ਪਿੱਛੇ ਅੱਸੀ ਨੂੰ ਦੇ- ਲ- ਮਿਲਦੀ ਹੈ ਤੇ ਗਾਂਹ ਮਾੜੀ ਸਸਤੀ ਮਿਲਦੀ ਹੈ।
ਇਹਦੇ ਸੱਠ ਕੁ ਨੂੰ ਮਿਲ ਜਾਂਦੀ ਹੈ।
ਹਾਂ ਹਾਂ, ਸੱਠ ਨੂੰ ਮਿਲ ਜਾਂਦੀ ਹੈ।
ਸੱਠ ਦੇ ਹਿਸਾਬ ਨਾਲ ਵੀ ਢਾਈ ਲੱਖ ਰੁਪਇਆ ਹੋ ਗਿਆ ਚਾਰ ਕਿੱਲਿਆਂ ਦਾ।
ਉਹ ਤਾਂ ਗਿਆ,
ਢਾਈ ਲੱਖ ਰੁਪਇਆ ਤਾਂ ਤੁਹਾਨੂੰ ਲੱਗ ਗਿਆ ਨਾ, ਤੁਸੀਂ ਤਾਂ ਭਰਨੇ ਭਰਨੇ ਢਾਈ ਲੱਖ।
ਉਹ ਤਾਂ ਦੇਣਾ ਹੀ ਪੈਣਾ ਜੀ।
ਹੂੰ
ਛੇ ਮਹੀਨਿਆਂ ਦਾ ਲੱਗਿਆ, ਅਜਾ ਨਹੀਂ ਬੀਜਣੀ, ਕਣਕ ਨਹੀਂ ਬੀਜੀ,
ਹੂੰ ਕਿਉਂਕਿ ਦੇਖੋ ਪਾਣੀ ਨਹੀਂ ਉਤਰਨਾ ਇੰਨੀ ਛੇਤੀ, ਫਿਰ ਰੇਤ ਨਹੀਂ ਚੱਕੀ ਜਾਣੀ, ਹੋਰ ਫਸਲ ਵੀ ਨਹੀਂ ਹੋਣੀ।
ਨਹੀਂ ਬੀਜੀ ਜਾਣੀ
ਹੂੰ ਮਾੜਾ ਮੋਟਾ ਘਾਟਾ ਵੀ ਨਹੀਂ ਪੂਰਾ ਹੋਣਾ।
ਨਾ। ਐਰਕਾ ਦਾ ਸਾਲ ਐਵੇਂ ਗਿਆ ਜੀ, ਖਤਮ ਹੋ ਗਿਆ।
ਹੂੰ
ਜਿਹੜੇ ਪੈਸੇ ਸੀ ਆੜ੍ਹਤੀਆਂ ਵਾਲੇ ਉਹ ਸਿਰ ਤੇ ਆ ਗਏ।
ਹੂੰ
ਗਾਂਹ ਹੁਣ ਆੜ੍ਹਤੀਏ ਜਵਾਬ ਦਿੱਤੀ ਬੈਠੇ, ਪਾਣੀ ਵੇਖ ਕੇ ਦਿੱਤੀ ਬੈਠੇ ਆ ਜੀ।
ਹੂੰ ਅੱਛਾ, ਆੜ੍ਹਤੀ ਕੀ ਕਹਿੰਦੇ ਆ?
ਉਹ ਕਹਿੰਦੇ ਜੇ ਪਾਣੀ ਤੁਸੀਂ ਡੁੱਬ ਗਏ, ਅਸੀਂ ਕੀ ਕਰੀਏ?
ਹੂੰ ਪੈਸੇ ਦੇਣ ਤੋਂ ਮਨਾ ਕਰ ਰਹੇ।
ਮਨਾ ਕਰਦੇ।
ਪਰ ਤੁਸੀਂ ਜਿਵੇਂ ਠੇਕੇ ਤੇ ਲਈ, ਬੰਦਾ ਕੋਈ ਜ਼ਮੀਨ ਠੇਕੇ ਤੇ ਲੈਂਦਾ, ਬੰਦੇ ਦੀ ਉਮੀਦ ਹੁੰਦੀ ਹੈ ਕਿ ਯਾਰ ਮੈਂ ਮਿਹਨਤ ਕਰਕੇ ਖੇਤੀ ਕਰ ਲਾਂਗਾ ਉੱਥੇ, ਚੱਲ ਦੋ ਪੈਸੇ ਮੈਨੂੰ ਬਚ ਜਾਣਗੇ, ਪਰ ਉਹ ਤਾਂ ਫਿਰ ਸਾਰੇ ਸੁਪਨੇ ਟੁੱਟ ਗਏ ਨਾ।
ਉਹ ਖਤਮ ਹੋ ਗਿਆ ਜੀ, ਖਤਮ, ਕਹਾਣੀ ਖਤਮ ਹੋ ਗਈ। ਹੁਣ ਤੇ ਗਾਂਹ ਮਹਾਰਾਜ ਜੀ ਅਜੇ ਕੀ ਕਰਦਾ ਹੀ। ਹਾਂ, ਉਹਦਾ ਅਜੇ ਹੁਣ ਤੇ ਆ ਹਾਲਾਤ ਬੜਾ ਜੀ ਮਾੜਾ ਆਇਆ ਪਿਆ, ਇੰਨਾ ਕੁ ਮਾੜਾ ਇਹ ਪਤਾ ਨਹੀਂ ਇੱਧਰ ਨਾ ਕਿਤੇ ਐ ਕਿਸੇ ਪਾਸੇ ਕੋਈ ਗੱਲ ਬਣ ਜਾਵੇ, ਇੱਧਰ ਬਣ ਕੇ ਦੱਸਣੋ ਹੀ।
ਹੂੰ ਪਾਣੀ ਜੇਕਰ ਵਧ ਵਧਣਾ ਸ਼ੁਰੂ ਹੋ ਗਿਆ ਪਾਣੀ, ਜੇਕਰ ਬੰਨ ਟੁੱਟਦਾ ਫਿਰ ਹੋਰ ਨੁਕਸਾਨ ਜ਼ਿਆਦਾ ਹੋਊਗਾ।
ਤੇ ਆ ਸਾਰਾ ਫਾਜ਼ਿਲਕਾ ਸਾਰਾ ਏਰੀਆ ਖਤਮ ਹੈ ਜੀ, ਫਿਰ ਤੇ ਸਾਰਾ ਫਾਜ਼ਿਲਕਾ ਸਿੱਧਾ ਖਤਮ ਆ।
ਅੱਛਾ, ਯਾਨੀ ਖਤਰਾ ਹਜੇ ਫਾਜ਼ਿਲਕਾ ਸ਼ਹਿਰ ਦੇ ਉੱਪਰ ਵੀ ਆ।
ਹਾਂ ਹਾਂ ਹਾਂ, ਅਸੀਂ ਤਾਂ ਪਹਿਲੀਆਂ ਜਾਵਾਂਗੇ ਤੇ ਸ਼ਹਿਰ ਸਿੱਧਾ ਖਤਰਾ ਪਹੁੰਚ ਗਿਆ।
ਹੂੰ ਬਾਲ ਬੱਚੇ ਵਗੈਰਾ ਕਿੰਨੇ ਬਾਪੂ ਤੁਹਾਡੇ?
ਹਾਂ ਹਾਂ, ਦੋ ਮੁੰਡੇ ਆ ਤੇ ਇੱਕ ਵਿਆਹਿਆ ਤੇ ਇੱਕ ਖਤਮ, ਮਹਾਰਾਜ ਘਰੇ ਚਲੇ ਗਏ, ਇੱਕ ਹੀ ਇਹਦਾ ਪੋਤਰੀ ਪੋਤਰਾ ਬਸ।
ਬਾਲ ਬੱਚੇ ਵਗੈਰਾ ਕਿੰਨੇ ਆ? ਹੂੰ ਵਿਆਹੇ ਵੇ ਆ? ਹੂੰ ਹੂੰ ਨੌਕਰੀ ਵਗੈਰਾ ਕਰਦੇ ਜਾਂ ਖੇਤੀਬਾੜੀ?
ਨਹੀਂ ਨਹੀਂ, ਖੇਤੀ ਖੁੱਤੀ ਤੇ ਨੌਕਰੀ ਨਾ ਕਰੀ ਨਹੀਂ।
ਸਾਰਾ ਪਰਿਵਾਰ ਖੇਤੀ ਤੇ ਡਿਪੈਂਡ ਸੀਗਾ।
ਹਾਂ ਵੇ, ਹਾਂ ਜੀ, ਖੇਤੀ ਕਿੱਥੇ ਜੇ ਮੈਂ ਨਾ ਵੀ ਆਹ ਜਿਹੜਾ ਪਾਣੀ ਚੱਲਦਾ ਰਹੇ ਕਿਤੇ ਇੱਧਰ ਨੂੰ ਨਾ ਕੋਈ ਹਾਲਾਤ ਬਣ ਜਾਣ, ਜੇ ਬਣ ਗਏ ਤੇ ਫੇਰ ਜੀ।
ਖੇਤੀ ਹੁਣ ਇਸ ਸਮੇਂ ਰਹੀ ਨਹੀਂ ਇਸ ਪਾਸੇ। ਹੂੰ ਹੁਣ ਤਾਂ ਢਾਈ ਲੱਖ ਦਾ ਘਾਟਾ ਪਿਆ, ਫਿਰ ਕਿਤੇ ਹੋਰ ਲੱਖਾਂ ਦਾ ਨਾ ਘਾਟਾ ਪੈ ਜੇ।
ਮੈਂ ਨਾ ਇਹ ਇੱਕ ਥੋੜ੍ਹੀ ਦੁਨੀਆ ਇੱਥੇ ਬੜੀ ਜਨਤਾ ਪਈ ਹੈ ਜੀ, ਬਹੁਤ ਜਨਤਾ ਪਈ ਆ, ਇੰਨੀ ਕੁ ਜਨਤਾ ਦੇ ਘਰ ਤੱਕ
ਤਾਂ ਭਾਜੀ ਹੋਰਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ ਹੋਰ ਇਸ ਸਮੇਂ ਇੱਥੇ ਮੌਜੂਦ ਨੇ। ਭਾਜੀ, ਕੀ ਤੁਹਾਡਾ ਕੀ ਨਾਮ ਹੈ?
ਪਰਮਜੀਤ ਸਿੰਘ ਜੀ, ਕਾਵਾਂ ਵਾਲੀ ਜੀ।
ਤੁਹਾਡਾ ਕਿਹੜਾ ਪਿੰਡ ਹੈ? ਕਾਵਾਂ ਵਾਲੀ। ਇੱਧਰ ਜ਼ਮੀਨ ਵਗੈਰਾ ਜਾਂ ਕਿਵੇਂ?
ਨਹੀਂ ਜੀ, ਆਪਣੀ ਨਹੀਂ ਜੀ ਹੈਗੀ, ਆਪਣੀ ਇੱਧਰ ਬੰਨ ਤੋਂ ਇੱਧਰ ਹੀ ਹੈ ਜੀ।
ਹੂੰ
ਬਾਕੀ ਕੁੱਲ ਮਿਲਾ ਕੇ ਇੱਧਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਗਏ ਜੀ।
ਹੂੰ
ਬੰਨ ਨੂੰ ਵੀ ਖਤਰਾ ਹੋ ਗਿਆ ਜੀ ਤੁਹਾਡੇ ਸਾਹਮਣੇ।
ਹੂੰ
ਠੀਕ ਹੈ ਜੀ, ਬੰਨ ਨੇ ਅੱਧੂ ਪਿੱਛੇ ਪਿੱਛੇ ਸਾਰਾ ਹੀ ਫਿਸਿਆ ਪਿਆ।
ਅੱਛਾ, ਪਿਛਲੇ ਪਾਸੇ ਬੰਨ ਮਾੜਾ।
ਹਾਂਜੀ,
ਹਾਂ ਜੀ, ਢਾਹ ਲੱਗੀ ਹੈ।
ਢਾਹ ਲੱਗੀ ਹੋਈ ਹੈ ਜੀ।
ਅੱਛਾ
ਜੇ ਅਗਰ ਉੱਥੋਂ ਟੁੱਟਦਾ ਬੰਨ ਤੇ ਜਿੰਨਾ ਪਾਣੀ ਇੱਧਰ ਦਾ ਸਾਰਾ ਇੱਧਰ ਆ ਜਾਣਾ ਜੀ, ਫਾਜ਼ਿਲਕਾ ਸਿੱਧਾ ਲੱਗ ਜਾਏਗਾ ਜੀ ਜਾ ਕੇ।
ਅੱਛਾ,
ਹਾਂਜੀ, ਇੰਨਾ ਏਰੀਆ ਉੱਚਾ ਹੈ ਜੀ ਸਾਡੇ ਨਾਲ।
ਹੂੰ ਜਾਣੀ ਕਿ ਤੁਹਾਡਾ ਇਲਾਕਾ ਨੀਵਾਂ ਇੱਧਰਲੇ ਪਾਸਿਓ।
ਕੁੱਲ ਮਿਲਾ ਕੇ ਖਤਰਾ ਹੀ ਖਤਰਾ ਹੈ ਜੀ, ਬਹੁਤ ਜ਼ਿਆਦਾ ਜੀ, ਸਾਰਾ ਹੀ
ਆਹ ਸਾਰਾ ਪਾਣੀ ਉੱਥੇ ਜਾਣਾ ਹੈ।
ਅੱਛਾ,
ਜਿੰਨਾ ਹੀ ਆ ਪਾਣੀ ਹੈ ਨਾ ਇੱਧਰ ਸੁੱਕ ਜਾਊ ਤੇ ਇੱਧਰ ਚੱਲ ਜਾਊਗਾ।
ਇਹ ਸਾਰਾ ਪਾਣੀ ਇੱਧਰ।
ਹਾਂਜੀ,
ਆਹ ਪਾਣੀ ਵਾਲਾ ਜਿਹੜਾ ਸਾਰਾ ਇੱਧਰ ਹੀ ਜਾਊਗਾ, ਇਹ ਵਾਲਾ ਪਾਸਾ ਵਿਹਲਾ ਹੋ ਜਾਊਗਾ, ਆਹ ਵਾਲਾ ਪਾਸਾ ਡੁੱਬ ਜਾਊਗਾ ਸਾਰਾ।
ਅੱਛਾ। ਉੱਥੇ ਫਿਰ ਬੰਨ ਤੇ ਕੋਈ ਕੀਤਾ ਜਾ ਰਿਹਾ ਕੰਮ ਕੀਤਾ ਜਾ?
ਉੱਥੇ ਲੱਗੀਆਂ ਮਸ਼ੀਨਾਂ ਲੱਗੀਆਂ, ਟਰਾਲੀਆਂ ਲੱਗੀਆਂ,
ਨਹੀਂ,
ਮਸ਼ੀਨਾਂ ਲੱਗੀਆਂ ਪਈਆਂ।
ਹਾਂ
ਲੇਬਰ ਲੱਗੀ ਦੀ
ਹਾਂਜੀ,
ਲੇਬਰ ਲੱਗੀ ਆ।
ਲੈ ਲੇਬਰ ਲੱਗੀ ਹੈ, ਲੇਬਰ ਲੱਗੀ ਹੈ, ਮਸ਼ੀਨਾਂ ਲੱਗੀਆਂ,
ਠੀਕ ਹੈ। ਹੂੰ
ਉਹ ਵੀ ਪਿੰਡ ਦੇ ਆਪਦੇ ਫੰਡ ਫੰਡ ਸੌ ਦੋ ਸੌ ਇਕੱਠਾ ਕਰਕੇ ਟਰਾਲੀਆਂ ਵਾਲਿਆਂ ਨੂੰ ਤੇਲ ਵਾਸਤੇ ਦਿੰਦੇ ਪਏ
ਬਹੁਤ ਸਰਕਾਰ ਦਾ ਉਹ ਤਾਂ ਇੰਤਜ਼ਾਮ ਪੂਰਾ ਹੈ ਜੀ।
ਹੂੰ
ਆ ਜਿਹੜੇ ਨੇੜੇ ਨੇੜੇ ਵਾਲੇ।
ਪਰ ਬਾਪੂ, ਇਹਨਾਂ ਲੋਕਾਂ ਦਾ ਤਾਂ ਫਿਰ ਜੀਵਨ ਇਹ ਤਾਂ ਕਈ ਸਾਲ ਪਿੱਛੇ ਚਲੇ ਗਏ ਨਾ।
ਇਹ ਤਾਂ ਖਤਮ ਹੈ ਜੀ, ਇਹ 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 ਤਾਂ ਦੂਜੇ ਸਾਲ ਤੋਂ ਫਿਰ ਖਤਮ ਹੋ ਗਿਆ।
ਹੂੰ ਫਿਰ ਇਹ ਉੱਠਦੇ ਕਿਵੇਂ ਆ ਬਈ? ਦੁਬਾਰਾ ਫਿਰ ਉੱਠਣਾ, ਕਾਮਯਾਬ ਹੋਣਾ ਬੜਾ ਔਖਾ ਹੋ ਜਾਂਦਾ, ਕਿਉਂਕਿ ਜਦੋਂ ਫਸਲ ਮਰ ਜੇ, ਕਰਜ਼ਾ ਚੜ੍ਹ ਜਾਂਦਾ, ਔਖਾ ਤਾਂ ਬੜਾ ਹੁੰਦਾ ਹੋਣਾ।
ਸਰ ਇੱਥੇ ਇਸ ਤਰ੍ਹਾਂ ਵੀ ਮੰਨ ਕੇ ਲਾ ਇੱਕ ਸਾਲ ਛੱਡ ਕੇ ਦੂਸਰੇ ਸਾਲ ਪਾਣੀ ਆ ਜਾਣਾ।
ਹੂੰ
ਜਦੋਂ ਦੂਸਰੇ ਸਾਲ ਬੰਦਾ ਆਂਦਾ ਵੀ ਮੰਨ ਕੇ ਲਾ ਹੁਣ ਮੈਂ ਸੰਭਲਦਾ, ਉਦੋਂ ਸਟੈਂਡ ਹੀ ਨਹੀਂ ਜੀ ਹੋਇਆ ਜਾਂਦਾ, ਉੱਤੋਂ ਪਾਣੀ ਦੁਬਾਰਾ ਫੇਰ ਆ ਜਾਂਦਾ।
ਹੂੰ
ਜ਼ਿਮੀਂਦਾਰ ਤਾਂ ਫੇਰ ਤੁਹਾਨੂੰ ਪਤਾ ਕਰਜ਼ੇ ਥੱਲੇ ਹੇਠ ਉੱਤੇ ਹੀ ਹੋ ਜਾਂਦਾ ਜੀ।
ਆ ਮੈਂ ਉਹੀ ਦੇਖ ਰਿਹਾ, ਮੈਂ ਕਿਹਾ ਤੇਈ ਤੇਈ ਚ ਹੜ੍ਹ ਆਏ, ਤੇਈ ਚ ਕਰਜ਼ਾ ਚੜ੍ਹ ਗਿਆ, ਹੁਣ ਚੌਵੀ ਚ ਮਾੜਾ ਮੋਟਾ ਤਾਰਿਆ, ਹੁਣ ਕਹਿੰਦਾ ਹੁਣ ਪੱਚੀ ਥੋੜ੍ਹੇ ਬਹੁਤੇ ਕੰਮ ਕਰ ਲਾਂਗੇ, ਹੁਣ ਸਹੀ ਹੋ ਜਾਵਾਂਗੇ, ਫਿਰ ਫਿਰ
ਹਾਂਜੀ ਹਾਂਜੀ।
ਉਹ ਜੀ ਕੋਈ ਕੋਈ ਮਿਹਨਤ ਦਿਹਾੜੀ ਕਰਦਾ ਹੈ ਨਾ, ਉਹ ਵਿਚਾਰਾ ਮਿਹਨਤ ਦਿਹਾੜੀ ਕਰਕੇ ਹੀ ਉੱਪਰ ਹੁੰਦਾ ਤੇ ਜਿਹੜੀ ਫਸਲਾਂ ਤਾਂ ਸਾਰੇ ਬਰਬਾਦ ਹੋ ਜਾਂਦੀਆਂ ਨੇ।
ਕਰਜ਼ਾ ਹੋ ਗਿਆ। ਹਾਂਜੀ,
ਜੋ ਉੱਤੇ ਰੇਤਾ ਵੀ ਚੜ੍ਹ ਜਾਂਦਾ ਹੈ, ਜੋ ਇਹ ਫਸਲ ਹੈਗੀ ਏ, ਇਹ ਤਾਂ ਸਾਰੀ ਖਰਾਬ ਹੋ ਗਈ। ਜੋ ਇਹ ਜਿਹੜੀ ਢਾਹ ਲੱਗੀ ਦਰਿਆ ਨੂੰ, ਜ਼ਮੀਨਾਂ ਵੀ ਵਿੱਚ ਚਲੀ ਜਾਂਦੀਆਂ ਨੇ। ਸਾਡੇ ਜੀ ਇਹ ਬਹੁਤ ਜ਼ਿਮੀਂਦਾਰ ਸਾਡੇ ਬਹੁਤ ਬੁਰੇ ਹਾਲ ਹੋ ਜਾਂਦੇ ਨੇ।
ਹੁਣ ਹਜੇ ਤਾਂ ਜਿੰਨਾ ਟਾਈਮ ਪਾਣੀ ਚੱਲੀ ਜਾਂਦਾ ਚੱਲੀ ਜਾਂਦਾ, ਬਾਅਦ 'ਚ ਜਦੋਂ ਰੁਕ ਗਿਆ ਪਾਣੀ ਉਸ ਤੋਂ ਵੱਧ ਦਿੱਕਤ ਆਉਣਗੀਆਂ।
ਹਾਂਜੀ, ਆ ਆ ਮੇਰਾ ਸਾਹਮਣੇ ਖੇਤ ਆ ਜੀ, ਉਹ ਟਰਾਂਸਫਾਰਮਰ ਦਿਸੀ ਜਾਂਦਾ ਜੀ, ਤੇ ਆਹ ਸਫੈਦੇ ਵੀ ਮੇਰੇ ਆ ਜਿਹੜੇ ਆ ਆ ਖੜੇ ਆ।
ਆ ਸਾਹਮਣੇ ਵਾਲੀ ਸਫੈਦੇ।
ਹਾਂਜੀ ਹਾਂਜੀ, ਜਦੋਂ ਇਹ ਜਦੋਂ ਇਹਨੂੰ ਦਰਿਆ ਢਾਹ ਲਾਉਂਦਾ ਹੈ ਨਾ, ਤੇ ਸਾਡੀ ਜ਼ਮੀਨ ਪੈਲੀ ਵਿੱਚ ਲੈ ਜਾਂਦਾ।
ਹੂੰ ਹੂੰ
ਉਹ ਸਾਨੂੰ ਫਿਰ ਉਸ ਤੋਂ ਬਾਅਦ ਜਿਹੜਾ ਰੇਤਾ ਉੱਪਰ ਉੱਪਰ ਚੜ੍ਹ ਚੜ੍ਹ ਕੇ ਇਹਨਾਂ ਨਾਲ ਹੋ ਜਾਂਦਾ, ਉਹ ਜੀ ਸਾਨੂੰ ਬਹੁਤ ਦਿੱਕਤ ਆਉਂਦੀ।
ਹੂੰ ਅੱਛਾ,
ਆਦੇ ਪੱਲੂ ਮਿਹਨਤ ਦਿਹਾੜੀ ਕਰਕੇ ਫਿਰ ਬਸ ਕੰਮ ਦਿਹਾੜੀ ਦੱਪਾ ਹੀ ਕਰਨੇ ਆ ਜੀ।
ਤੁਸੀਂ ਤੁਸੀਂ ਕੰਮ ਕੀ ਕਰਦੇ ਹੋ? ਖੇਤੀਬਾੜੀ ਵਗੈਰਾ ਕਿੰਨੀ ਹੈ?
ਹਾਂ, ਖੇਤੀਬਾੜੀ ਆਪਦੀ ਹੈ, ਕੋਈ ਤਿੰਨ ਕੁ ਕਿੱਲੇ ਥੋੜ੍ਹੀ ਜਿਹੀ ਹੈ।
ਤਿੰਨ ਕੁ ਕਿੱਲੇ। ਤਿੰਨ ਕਿੱਲੇ ਇੱਥੇ ਸੀਗੇ ਆਪਦੇ ਠੇਕੇ ਠੁਕੇ ਤੇ?
ਹਾਂ, ਇੱਕ ਤੇ ਸੀ ਪਾਰ ਹੀ ਨੇ ਉਹ ਆਪਦੀ ਹੈ, ਆਪਦੀ ਹੈ।
ਆਪਦੀ ਹੈ। ਉਹ ਤਾਂ ਹੁਣ ਸਾਰੀ ਤਬਾਹ ਹੋ ਗਈ ਹੋਣੀ।
ਉਹ ਤਬਾਹ ਹੋ ਗਈ। ਸਾਨੂੰ ਤਾਂ ਉਹ ਮਕਾਨ ਵਿੱਚ ਖੜਾ ਉਹ ਵੀ ਡਿੱਗ ਪਿਆ ਵਿੱਚ।
ਅੱਛਾ, ਨਹੀਂ ਮਕਾਨ ਡਿੱਗ ਗਿਆ ਜਾਂ ਸਹੀ ਹੈ ਪਾਣੀ ਵੜਿਆ ਅੰਦਰ?
ਹਾਂ, ਆਪਕਾ ਨਾ ਡਿੱਗ ਗਿਆ, ਡਿੱਗ ਗਿਆ ਮਕਾਨ, ਇੱਕ ਹੀ ਸੀ।
ਅੱਛਾ, ਡਿੱਗ ਗਿਆ। ਕਿੰਨੇ ਕਮਰੇ ਸੀਗੇ?
ਹਾਂ, ਇੱਕ ਇੱਕ ਹਾਂ, ਉਹ ਹੀ ਡਿੱਗ ਗਿਆ ਜੀ।
ਇੱਕ ਕਮਰਾ ਸੀ, ਉਹ ਹੀ ਡਿੱਗ ਗਿਆ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਬਚਾ ਰਹਿ ਗਿਆ?
ਉਹ ਵਿੱਚ ਕੋਈ ਸਮਾਨ ਸਮੂਨ, ਕੋਈ ਮੰਜਾ, ਕੋਈ ਹੋਰ ਖੇਤੀਬਾੜੀ ਦਾ ਸਮਾਨ ਹੋਰ ਬਹੁਤ ਪਿਆ, ਮੋਟਰ ਮਾਟਰ ਵਿੱਚ ਹੀ ਪਈ ਹੈ ਜੀ, ਉਹ ਵੀ ਵਿੱਚ ਹੀ ਡਿੱਗ ਪਈ ਜੀ।
ਹੂੰ, ਉਹ ਸਾਰੀ ਵਿੱਚ ਹੀ ਡਿੱਗ ਪਈ ਉਹਦੇ। ਹੂੰ
ਅਤੇ ਵੈਸੇ ਤਾਂ ਸਾਡਾ ਬਹੁਤ ਬੁਰਾ ਹਾਲ ਹੈ ਇੱਧਰ ਤਾਂ, ਆਏ ਵਾਰੀ ਪਾਣੀ ਆ ਜਾਂਦਾ ਹੈ।
ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀਗੇ, ਉਦੋਂ ਗੁਜ਼ਾਰਾ ਕਿਵੇਂ ਕੀਤਾ?
ਹਾਂਜੀ,
ਕਰਜ਼ਾ ਚੜ੍ਹਿਆ ਸੀ ਉਦੋਂ ਫਿਰ ਕੋਈ?
ਹਾਂ, ਉਦੋਂ ਵੀ ਕਰਜ਼ਾ ਚੜ੍ਹ ਗਿਆ ਸੀ।
ਕਿੰਨੇ ਕੁ ਲੱਖ ਚੜ੍ਹ ਗਿਆ ਸੀ?
ਉਦੋਂ ਬਸ ਲਗਭਗ ਦੋ ਕੁ ਲੱਖ ਦਾ ਹੀ ਅਸੀਂ ਕਰਜ਼ਾ।
ਦੋ ਕੁ ਲੱਖ ਦਾ ਕਰਜ਼ਾ ਚੜ੍ਹ ਗਿਆ ਸੀ।
ਹਾਂ ਹਾਂ ਹਾਂ, ਦੋ ਲੱਖ ਦਾ।
ਫਿਰ ਦੋ ਹਜ਼ਾਰ ਚੌਵੀ ਚ ਤਾਰਨ ਦੀ ਕੋਸ਼ਿਸ਼ ਕੀਤੀ, ਮਾੜਾ ਮੋਟਾ ਉਤਰੇ ਜਾਂ ਉਵੇਂ ਹੀ ਹੈ?
ਉਹ ਕੋਈ ਜਿਵੇਂ ਹੁਣ ਕਣਕ ਕੋਈ ਮਾੜੀ ਮੋਟੀ ਗਈ ਅਤੇ ਕੋਈ ਉਹਦੇ ਨਾਲ ਲੈ ਗਿਆ, ਫਿਰ ਅਗਲੀ ਖਰੀ ਇੱਕ ਵਾਰੀ ਝੋਨਾ ਬਚਿਆ ਸੀ, ਉਹ ਵੀ ਥੋੜ੍ਹਾ ਬਹੁਤ ਹੋਇਆ।
ਹੂੰ ਹੂੰ
ਹੁਣ ਹੁਣ ਲਾਇਆ ਅਤੇ ਗੋਡੇ ਗੋਡੇ ਜਿੰਨਾ ਝੋਨਾ ਹੋਇਆ ਫਿਰ ਡੁੱਬ ਗਿਆ।
ਹੂੰ ਅੱਛਾ, ਹੂੰ
ਅਤੇ ਇਹ ਜੀ ਬਹੁਤ ਹੀ ਸਾਡੇ ਵਾਸਤੇ ਬੁਰੇ ਹਾਲ ਨੂੰ ਇਸ ਪਿੰਡਾਂ ਦੇ ਜਿਵੇਂ।
ਉਹ ਉਹ ਉਦੋਂ ਉਦੋਂ ਦੋ ਹਜ਼ਾਰ ਚੌਵੀ ਚ ਖੜਨ ਦੀ ਕੋਸ਼ਿਸ਼ ਕੀਤੀ, ਦੋ ਹਜ਼ਾਰ ਪੱਚੀ ਚ ਫਿਰ ਤੁਹਾਡਾ ਸਾਰਾ।
ਹਾਂਜੀ ਹਾਂਜੀ ਹਾਂਜੀ, ਫਿਰ ਫਿਰ ਬਰਬਾਦ ਹੋ ਗਈ ਸਾਰੀ ਫਸਲ ਜੀ।
ਹੁਣ ਆੜ੍ਹਤੀਆਂ ਨਾਲ ਕੋਈ ਗੱਲਬਾਤ ਹੋਵੇ, ਕੋਈ ਪੈਸਾ ਪੂਸਾ ਦੇ ਰਹੇ ਜਾਂ ਜਵਾਬ ਦੇ ਗਿਆ ਆੜ੍ਹਤੀਆ?
ਨਹੀਂ, ਅਜੇ ਤਾਂ ਹੁਣ ਨਹੀਂ ਪੈਸਾ ਦਿੰਦੇ ਪਏ। ਹੁਣ ਉਹ ਕਹਿੰਦੇ ਵੀ ਝੋਨਾ ਡੁੱਬ ਗਿਆ ਸੀ, ਪੈਸੇ ਕਿੱਥੋਂ ਦੇਈਏ ਜੀ?
ਅੱਛਾ, ਨਾਲ ਦੀ ਨਾਲ ਆੜ੍ਹਤੀਆ ਵੀ ਹੱਥ ਖੜੇ ਕਰ ਗਿਆ।
ਹਾਂਜੀ, ਹੱਥ ਖੜ ਗਿਆ। ਜੋ ਆਪਣੀ ਫਸਲ ਜਾਏਗੀ ਤਾਂ ਆਪ ਨੂੰ ਪੈਸਾ ਮਿਲੇਗਾ, ਜੋ ਫਸਲ ਹੀ ਨਹੀਂ ਜਾਏਗੀ ਤਾਂ ਕਿੱਥੋਂ ਪੈਸਾ ਆਪਾਂ ਦੇ ਦੇਣਗੇ ਆੜ੍ਹਤੀ ਜੀ?
ਹੂੰ ਤੇ ਹੁਣ ਕਿ ਗੁਜ਼ਾਰਾ ਕਿਵੇਂ ਕਰੋਗੇ ਤੁਸੀਂ ਘਰ ਦਾ?
ਨਹੀਂ।
ਕਿਉਂਕਿ ਅੱਜ ਦੇ ਇਸ ਮਹਿੰਗਾਈ ਦੇ ਜ਼ਮਾਨੇ 'ਚ ਇਹ ਤਾਂ ਹੈ ਨਹੀਂ ਕਿ ਹਜ਼ਾਰ ਪੰਜ ਸੌ ਦੇ ਨਾਲ ਮਹੀਨਾ ਨਿਕਲ ਜੂਗਾ, ਪੈਸੇ ਬਹੁਤ ਚਾਹੀਦੇ ਹੁੰਦੇ।
ਹਾਂਜੀ
ਮੈਨੂੰ ਲੱਗਦਾ ਤਿੰਨ ਕਿੱਲਿਆਂ ਤੇ ਵੀ ਜੇਕਰ ਕੰਮ ਕਰੀਏ ਤਾਂ ਬਹੁਤ ਘੱਟ ਰਹਿ ਜਾਣਗੇ ਸਾਲ ਦਾ ਗੁਜ਼ਾਰਾ।
ਹਾਂਜੀ ਹਾਂਜੀ, ਗੁਜ਼ਾਰਾ ਹੁਣ ਕੋਈ ਦਿਹਾੜੀ ਮਿਹਨਤ ਕਰਾਂਗੇ, ਉਸ ਨਾਲ ਗੁਜ਼ਾਰਾ ਕਰਾਂਗੇ।
ਹੁਣ ਗੁਜ਼ਾਰਾ ਕਿਵੇਂ ਕਰੋਗੇ? ਹੂੰ
ਹੋਰ ਹੁਣ ਸਰਕਾਰ ਤਾਂ ਸਾਨੂੰ ਮੁਆਵਜ਼ਾ ਕਿੰਨਾ ਕੁ, ਅੱਗੇ ਛੇ ਛੇ ਹਜ਼ਾਰ ਮਿਲਿਆ, ਛੇ ਹਜ਼ਾਰ ਨਾਲ ਤਾਂ ਸਾਡੀ ਵਾਹ ਵੀ ਨਹੀਂ ਪੂਰੀ ਹੁੰਦੀ।
ਹੂੰ ਹੂੰ ਬਾਲ ਬੱਚੇ ਵਗੈਰਾ ਕੀ ਕਰਦੇ ਕੰਮ?
ਅਤੇ ਬਾਲ ਬੱਚੇ ਬਸ ਕੋਈ ਪੜ੍ਹਦੇ ਹੈ, ਕੋਈ ਦਿਹਾੜੀ ਦੱਪਾ ਕਰਦੇ ਹੈ।
ਹੂੰ ਤਾਂ ਇਹ ਕੁਲਵਿੰਦਰ ਦੇਖੋ, ਇਹ ਜਿਸ ਤਰੀਕੇ ਭਾਜੀ ਦਾ ਖੇਤ ਆ, ਉਹ ਸਾਹਮਣੇ ਵਾਲੇ ਪਾਸੇ ਮੈਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਸਾਹਮਣੇ ਵਾਲੇ ਪਾਸੇ ਜਿਹੜੇ ਸਫੈਦੇ ਨੇ ਨਾ, ਉਹ ਇਹਨਾਂ ਦੇ ਖੇਤ ਦੇ ਵਿੱਚ ਆਉਂਦੇ। ਇਹ ਇਥੋਂ ਇੱਕ ਡਰੇਨ ਹੈ, ਇਹ ਜਿਹੜਾ ਪੁਲ ਹੈ ਨਾ, ਇਹ ਡਰੇਨ ਹੈ ਇੱਥੋਂ।
ਡਰੇਨ ਦੇ ਪਰਲੇ ਪਾਰ ਜਿਹੜੇ ਇਹਨਾਂ ਦੇ ਖੇਤ ਆ, ਤਿੰਨ ਕੁ ਕਿੱਲੇ ਜ਼ਮੀਨ ਹੈ ਇਹਨਾਂ ਦੀ। ਬਾਪੂ ਹੋਰਾਂ ਦੀ ਜ਼ਮੀਨ ਸੀਗੀ, ਬਾਪੂ ਹੋਰਾਂ ਨੇ ਚਾਰ ਕਿੱਲੇ ਜ਼ਮੀਨ ਉੱਥੇ ਠੇਕੇ ਤੇ ਲਈ ਆ ਅਤੇ ਉਹ ਜ਼ਮੀਨ ਤੁਸੀਂ ਇਹ ਲਾ ਲਓ ਹਿਸਾਬ ਕਿ ਦੋ ਲੱਖ ਚਾਲੀ ਹਜ਼ਾਰ ਰੁਪਏ ਉਹ ਚਾਰ ਕਿੱਲਿਆਂ ਦੀ ਜ਼ਮੀਨ ਦਾ ਠੇਕਾ ਬਣਦਾ। ਹੁਣ ਜਿਹਤੋਂ ਜ਼ਮੀਨ ਠੇਕੇ ਤੇ ਲਈ, ਉਹ ਤਾਂ ਅਗਲਾ ਤੁਹਾਨੂੰ ਜ਼ਮੀਨ 'ਚ ਉਦੋਂ ਵੜਨ ਦੇਗਾ ਜਦੋਂ ਤੁਸੀਂ ਉਹਨੂੰ ਠੇਕਾ ਉਹਦੇ ਹੱਥ 'ਤੇ ਰੱਖੋਗੇ। ਇਹਨਾਂ ਨੇ ਦੋ ਲੱਖ ਚਾਲੀ ਹਜ਼ਾਰ ਰੁਪਇਆ ਉਹਨੂੰ ਦੇਤਾ, ਉਸ ਕਿਸਾਨ ਨੂੰ ਢਾਈ ਲੱਖ ਰੁਪਇਆ ਦੇ ਕੇ ਉਸਦੇ ਖੇਤ ਦੇ ਵਿੱਚ ਵਾਹੀ ਜਿਹੜੀ ਸ਼ੁਰੂ ਕਰ ਦਿੱਤੀ। ਪਰ ਵਾਹੀ ਤੁਸੀਂ ਇਹ ਦੇਖ ਸਕਦੇ ਹੋ ਕਿ ਵਾਹੀ ਤਾਂ ਉਹਨਾਂ ਨੇ ਪੂਰੀ ਮਿਹਨਤ ਨਾਲ ਕੀਤੀ, ਖੇਤੀਬਾੜੀ ਤਾਂ ਉਹਨਾਂ ਨੇ ਪੂਰੀ ਮਿਹਨਤ ਨਾਲ ਕੀਤੀ, ਪਰ ਕੁਦਰਤ ਨੇ ਉਹਨਾਂ ਤੇ ਅਸਰ ਕੀਤਾ, ਕੁਦਰਤ ਨੇ ਉਹਨਾਂ ਤੇ ਮਾਰ ਕੀਤੀ ਅਤੇ ਉਹਨਾਂ ਦੀ ਇਹ ਜਿਹੜੀ ਤੀ ਚਾਰ ਕਿੱਲੇ ਜ਼ਮੀਨ ਸੀਗੀ ਉਹ ਵੀ ਡੁੱਬ ਗਈ। ਤਿੰਨ ਕਿੱਲੇ ਭਾਜੀ ਹੋਰਾਂ ਦੀ ਆਪਦੀ ਜ਼ਮੀਨ ਸੀਗੀ, ਉਹ ਡੁੱਬ ਗਈ। ਹਾਲਾਂਕਿ ਦੂਸਰੇ ਉਹ ਜਿਸ ਤਰੀਕੇ ਭਾਜੀ ਕਹਿ ਰਹੇ ਸੀ, ਚਲੋ ਇਹ ਤਾਂ ਜਿਹੜੀ ਚਾਰ ਕਿੱਲੇ ਬਾਪੂ ਜੀ ਕਹਿ ਰਹੇ ਸੀ ਕਿ ਚਾਰ ਕਿੱਲੇ ਡੁੱਬੀ ਡੁੱਬੀ ਬੰਨ ਸੁਰੱਖਿਅਤ ਰਵੇ। ਜੇਕਰ ਬੰਨ ਸੁਰੱਖਿਅਤ ਨਾ ਰਿਹਾ ਤਾਂ ਇਹ ਬੰਨ ਜੇ ਟੁੱਟ ਟੁੱਟ ਗਿਆ ਮਾੜਾ ਮੋਟਾ ਤਾਂ ਫਾਜ਼ਿਲਕਾ ਸ਼ਹਿਰ ਨੀਵਾਂ ਸ਼ਹਿਰ ਹੈ, ਇਸ ਇਲਾਕੇ ਤੋਂ ਇਹ ਉੱਚੇ ਥਾਂ 'ਚ ਆ ਜਾਂਦਾ, ਫਾਜ਼ਿਲਕਾ ਨੀਵੇਂ ਥਾਂ 'ਚ ਆ ਜਾਂਦਾ ਅਤੇ ਪਾਣੀ ਲਗਾਤਾਰ ਫਾਜ਼ਿਲਕਾ ਵੱਲ ਨੂੰ ਵਧੇਗਾ।
ਠੀਕ ਹੈ ਕਮਲ, ਆਪਣੀ ਗੱਲਬਾਤ ਲਗਾਤਾਰ ਜਾਰੀ ਰੱਖੋ।
ਜਿੰਨਾ ਪਾਣੀ ਹੈ ਸਾਰੇ ਦਾ ਸਾਰਾ ਸਾਰਾ ਫਾਜ਼ਿਲਕਾ ਨੂੰ।
ਸਾਡੇ ਨਾਲ ਸਹਿਯੋਗੀ ਰਮਨ ਖੋਸਲਾ ਵੀ।